ਹਰ ਨਾਲਕਾ। ਧੂੜ ਦੇ, ਧੂੜ ਦੇ, ਧੂੜ ਦੇ, ਗੁਰਸਿੱਖਾਂ ਕੀ ਹਰ ਧੂੜ ਦੇ।
ਧੂੜ ਦੇ, ਧੂੜ ਦੇ, ਧੂੜ ਦੇ,
ਗੁਰਸਿੱਖਾਂ ਕੀ ਹਰ ਧੂੜ ਦੇ। ਗੁਰਸਿੱਖਾਂ ਕੀ ਹਰ ਧੂੜ ਦੇ, ਗੁਰਸਿੱਖਾਂ ਕੀ ਹਰ ਧੂੜ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਸਾਰੇ ਆਖੋ ਨਾ ਜੀ, ਧੰਨ ਬਾਬਾ
ਦੀਪ ਸਿੰਘ ਜੀ।
ਕੋਈ ਮਹਾਂਪੁਰਖ, ਕਰਨੀ ਵਾਲਾ ਸਾਧੂ ਮਹਾਤਮਾ, ਕਰਨੀ ਵਾਲਾ ਕੋਈ ਗੁਰਸਿੱਖ, ਕੋਈ ਰੰਗਿਆ ਕੀਰਤਨੀਆ, ਕਈ ਵਾਰੀ ਜਿੱਥੋਂ ਲੰਘ ਕੇ ਜਾਵੇ ਨਾ, ਅਸੀਂ ਉੱਥੋਂ ਦੀ ਧੂੜੀ ਲੈ ਕੇ ਮੱਥੇ ਤੇ ਲਾ ਲੈਂਦੇ ਹਾਂ। ਸੁਣਿਓ, ਇਹ ਵੀ ਗਲਤ ਨਹੀਂ। ਅਸੀਂ ਮੰਗ ਹੀ ਰਹੇ ਹਾਂ, ਗੁਰਸਿੱਖਾਂ ਕੀ ਹਰ ਧੂੜ ਦੇ, ਕਿ ਗੁਰਸਿੱਖਾਂ ਦੀ ਧੂੜੀ ਲੈ। ਹਾਂਜੀ, ਗੁਰਸਿੱਖਾਂ ਦਾ ਸਤਿਕਾਰ ਕਰ, ਜਿੰਨਾ ਆਦਰ ਕਰ ਸਕਦਾ ਕਰ। ਗੁਰਸਿੱਖ ਦੂਜੇ ਗੁਰਸਿੱਖ ਨੂੰ ਖਿੜੇ ਮੱਥੇ ਮਿਲੇ, ਤਿਊੜੀਆਂ ਪਾ ਕੇ ਨਾ ਮਿਲੇ, ਕਿੱਧਰੋਂ ਆ ਗਿਆ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਗੁਰਸਿੱਖ ਗੁਰਸਿੱਖ ਦਾ ਸਤਿਕਾਰ ਕਰੇ, ਇੱਕ ਦੂਜੇ ਤੋਂ ਜਾਨਾਂ ਵਾਰੇ। ਕਿਸੇ ਗੁਰਸਿੱਖ ਨੂੰ ਕਿਸੇ ਚੀਜ਼ ਦੀ ਲੋੜ, ਤੇਰੇ ਕੋਲ ਸਮਰੱਥਾ ਹੈ, ਬਾਂਹ ਫੜ ਲੈ, ਇੱਕ ਦੂਜੇ ਦੀ ਸਪੋਰਟ ਕਰ, ਸਤਿਕਾਰ ਕਰ। ਜਿਹੜੀ ਧੂੜੀ ਅਸੀਂ ਮੱਥੇ ਤੇ ਲਾਉਂਦੇ ਆ, ਉਹ ਵੀ ਕਿਰਪਾ ਹੈ। ਪਰ ਇੱਕ ਧੂੜ ਇਹੋ ਜਿਹੀ ਏ, ਜੇ ਕਿਤੇ ਉਹ ਧੂੜੀ ਮੱਥੇ ਨੂੰ ਲੱਗ ਜਾਵੇ ਨਾ ਪਿਆਰਿਓ, ਕੱਲਾ ਸਾਡਾ ਭਲਾ ਨਹੀਂ ਹੋਏਗਾ, ਸਾਡੀਆਂ ਕੁੱਲਾਂ ਦਾ ਵੀ ਉਧਾਰ ਹੋ ਜਾਏਗਾ। ਆਖੋ ਧੰਨ ਬਾਬਾ
ਦੀਪ ਸਿੰਘ ਜੀ।
ਸਾਡੀਆਂ ਕੁੱਲਾਂ ਦਾ ਵੀ ਭਲਾ। ਪਤਾ ਕਿਹੜੀ ਧੂੜੀ ਹੈ? ਕਿ ਜੋ ਰੰਗ ਰਤੜੇ ਮਹਾਂਪੁਰਖਾਂ ਨੇ, ਸ਼ਹੀਦ ਸਿੰਘਾਂ ਨੇ, ਕਰਨੀ ਕਮਾਈ ਵਾਲਿਆਂ ਨੇ ਆਪਣੇ ਜੀਵਨ ਦੇ ਵਿੱਚ ਕੀਤਾ, 5-10 ਪੈਸੇ ਤੂੰ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦਾ ਯਤਨ ਕਰ ਲੈ। 100 ਚੋਂ 100 ਪੈਸਾ ਨਹੀਂ ਚੱਲ ਸਕਦਾ, 5-10 ਪੈਸੇ ਚੱਲਣ ਦਾ ਯਤਨ ਕਰ ਲੈ। ਜੇ ਕਿਤੇ ਆਹ ਧੂੜੀ ਸਾਨੂੰ ਮਿਲ ਜੇ ਨਾ, ਸਾਡਾ ਭਲਾ ਤੇ ਹੋਏਗਾ ਹੀ ਹੋਏਗਾ, ਸਾਡੀਆਂ ਕੁੱਲਾਂ ਦਾ ਵੀ ਉਧਾਰ ਹੋ ਜਾਏਗਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ
ਦੀਪ ਸਿੰਘ ਜੀ।
ਬਾਬਾ ਦੀਪ ਸਿੰਘ ਜੀ ਦੀ ਧੂੜੀ ਸਾਨੂੰ ਮਿਲੇ। ਇਸੇ ਲਈ ਇੱਕ ਪ੍ਰਕਰਨ ਮੈਂ ਬਰਮਿੰਘਮ ਗੁਰਦੁਆਰੇ ਸ਼ੁਰੂ ਕੀਤਾ ਸੀ 3:45 ਤੋਂ 5, ਕਿ ਗੁਰੂ ਗੋਬਿੰਦ ਸਿੰਘ ਸਾਹਿਬ, ਕਿਉਂਕਿ ਮੈਂ ਵੇਖ ਰਿਹਾ ਕਈ ਪ੍ਰੇਮੀ ਨਵੇਂ, ਕਈ ਉੱਥੋਂ ਆਏ ਨੇ, ਤੇ ਹੁਣ ਸੁਣਿਓ ਜਿਹੜੇ ਨਵੇਂ ਉਹਨਾਂ ਦੀ ਲੜੀ ਜੁੜ ਜੇ।
ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਮੇਂ ਅਨੰਦਪੁਰ ਸਾਹਿਬ ਬਾਬਾ ਦੀਪ ਸਿੰਘ ਜੀ ਸੰਗਤਾਂ ਦੇ ਜੂਠੇ ਕੌਲੇ ਮਾਂਜਣ ਦੀ ਸੇਵਾ ਕਰ ਰਹੇ। ਵਾਹਿਗੁਰੂ ਵਾਹਿਗੁਰੂ ਦਾ ਜਾਪ ਚੱਲ ਰਿਹਾ ਹੈ। ਤੇ ਗੁਰੂ ਜੀ ਉਧਰੋਂ ਦੀ ਲੰਘੇ, ਅਚਾਨਕ ਨਿਗਾਹ ਪੈ ਗਈ। ਜਦੋਂ ਨਿਗਾਹ ਪਈ, ਬਾਬਾ ਜੀ ਰੁਕ ਗਏ, ਗੁਰੂ ਗੋਬਿੰਦ ਸਿੰਘ ਸਾਹਿਬ। ਜਦੋਂ ਰੁਕੇ, ਪਤਾ ਨਹੀਂ ਕੀ ਅਸੀਸਾਂ ਦੇ ਰਹੇ ਖੰਡੇ ਵਾਲੇ ਨੂੰ, ਇਹ ਤੇ ਉਹੀ ਜਾਣਨ। ਬਾਬਾ ਦੀਪ ਸਿੰਘ ਜੀ ਨੂੰ ਨਹੀਂ ਪਤਾ ਮੇਰੇ ਮਗਰ ਕੋਈ ਖੜੋਤਾ। 2-4 ਮਿੰਟਾਂ ਬਾਅਦ ਇੱਕਦਮ ਝੌਲਾ ਜਿਹਾ ਪਿਆ, ਲੱਗਦਾ ਕੋਈ ਖੜਾ ਹੈ। ਪਿੱਛੇ ਵੇਖਿਆ ਤੇ ਸਾਹਿਬ ਨੇ, ਸੇਵਾ ਲੱਗੀ ਸੀ ਹੱਥਾਂ ਨੂੰ। ਮੈਂ ਬਿਲਕੁਲ ਸ਼ਾਰਟ ਦੇ ਵਿੱਚ ਸੁਣਾ ਰਿਹਾ ਕਿ ਜਿਹੜੇ ਨਵੇਂ ਨੇ ਉਹਨਾਂ ਦੀ ਲੜੀ ਜੁੜ ਜੇ। ਜਦੋਂ ਬਾਬਾ ਦੀਪ ਸਿੰਘ ਜੀ ਨੇ ਤੱਕਿਆ ਗੁਰੂ ਜੀ ਵੱਲ, ਸੇਵਾ ਲੱਗੀ ਸੀ ਹੱਥਾਂ ਦੇ ਵਿੱਚ, ਦੂਰੋਂ ਹੀ ਨਮਸਕਾਰ ਕੀਤੀ, ਮੱਥਾ ਟੇਕਿਆ ਤੇ ਆਖਿਆ, ਮਹਾਰਾਜ ਮੇਰੀਆਂ ਭੁੱਲਾਂ ਬਖਸ਼ ਦਿਓ, ਮੈਂ ਵੇਖ ਨਹੀਂ ਪਾਇਆ। ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਕ ਸਵਾਲ ਕੀਤਾ, ਕਹਿੰਦੇ ਦੀਪ ਸਿੰਘਾ, ਇਹ ਸੰਗਤ ਦੇ ਜੂਠੇ ਕੌਲੇ ਕਿਸ ਵਾਸਤੇ ਮਾਂਜਦਾ ਹੈ? ਤੇ ਬਾਬਾ ਦੀਪ ਸਿੰਘ ਜੀ ਨੇ ਜਵਾਬ ਦਿੱਤਾ ਸੀ, ਮਹਾਰਾਜ ਮੇਰਾ ਸਾਰਾ ਜੀਵਨ ਸੇਵਾਦਾਰ ਬਣ ਕੇ ਬਤੀਤ ਹੋਵੇ, ਮੇਰੇ ਅੰਦਰ ਕਿਤੇ ਕਰਤਾਪਨ ਨਾ ਆ ਜਾਵੇ, ਤਾਂ ਕਰਕੇ ਜੂਠੇ ਕੌਲੇ ਮਾਂਜਦਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ
ਕਿ ਸਾਰਾ ਜੀਵਨ ਮੇਰਾ ਸੇਵਾਦਾਰ ਬਣ ਕੇ ਬਤੀਤ ਹੋਵੇ, ਸੇਵਾਦਾਰ, ਅੰਦਰ ਕਰਤਾਪਨ ਨਾ ਆ ਜਾਏ ਕਿ ਮੈਂ ਕੁਝ ਬਣ ਗਿਆ, ਮੇਰੇ ਕਰਕੇ ਗੁਰੂ ਹੈ, ਕਿਤੇ ਆਹ ਚੀਜ਼ ਨਾ ਆ ਜੇ। ਉਹ ਮੇਰੇ ਕਰਕੇ, ਸਾਡੇ ਕਰਕੇ ਗੁਰੂ ਨਹੀਂ, ਗੁਰੂ ਕਰਕੇ ਅਸੀਂ ਆ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਗੁਰੂ ਜੀ ਚਾਹਣ ਸਾਡੇ ਵਰਗੇ ਲੱਖਾਂ ਕਰੋੜਾਂ ਬਣਾ ਸਕਦੇ ਨੇ, ਪਰ ਅਸੀਂ ਕਰੋੜਾਂ ਮਿਲ ਕੇ ਵੀ ਇੱਕ ਗੁਰੂ ਨਹੀਂ ਬਣਾ ਸਕਦੇ। ਸੁਣਿਓ, ਮਹਾਰਾਜ ਮੇਰਾ ਸਾਰਾ ਜੀਵਨ ਸੇਵਾਦਾਰ ਬਣ ਕੇ ਬਤੀਤ ਹੋਵੇ, ਮੇਰੇ ਅੰਦਰ ਕਿਤੇ ਕਰਤਾਪਨ ਨਾ ਆ ਜੇ। ਮੇਰੀ ਬੇਨਤੀ ਜੇ, ਕਦੀ ਕਰਤੇ ਨਾ ਬਣਿਓ। ਜਿਸ ਮੁਕਾਮ ਤੇ ਵੀ ਮਰਜ਼ੀ ਪਹੁੰਚ ਜਾਓ, ਹਿਰਦੇ ਦੀ ਗਰੀਬੀ ਨਹੀਂ ਛੱਡਣੀ। ਕਮਾਈ ਵਾਲੇ ਗੁਰਸਿੱਖਾਂ ਦਾ ਜੀਵਨ ਪੜ੍ਹੋ, ਹੈਰਾਨ ਹੋ ਜਾਈਦਾ, ਹੈਰਾਨ। ਇੰਨੀ ਇੰਨੀ ਬੰਦਗੀ ਹੋਣ ਦੇ ਬਾਵਜੂਦ ਵੀ ਨਿਮਾਣਾਪਨ ਵੀ ਅੱਤ ਦਾ, ਅੱਤ ਦਾ, ਅੱਤ ਦਾ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਬਾਬਾ ਨੰਦ ਸਿੰਘ ਜੀ, ਮੈਂ ਜਿਵੇਂ ਬਰਮਿੰਘਮ ਇਹ ਗੱਲ ਕੀਤੀ ਸੀ, ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖ, ਰੰਗ ਪੱਕਾ ਸੀ ਉਹਨਾਂ ਦਾ, ਪਰ ਕਰਨੀ ਬਹੁਤ ਸੀ। ਬਾਬਾ ਨੰਦ ਸਿੰਘ ਜੀ ਦਾ ਵੀ ਰੰਗ ਸਾਵਣਾ ਸੀ, ਪੱਕਾ ਰੰਗ ਸੀ, ਪਰ ਬੰਦਗੀ ਬਹੁਤ ਸੀ। ਬਾਬਾ ਨੰਦ ਸਿੰਘ ਜੀ ਨਾ ਇਸ਼ਨਾਨ ਕਰ ਰਹੇ ਤੇ ਸੇਵਾਦਾਰ ਖੜਾ ਕੋਲ ਕਛਹਿਰਾ ਪਰਨਾ ਲੈ ਕੇ, ਸੁਣਨ ਵਾਲੀ ਗੱਲ ਜੀ। ਹੁਣ ਮਹਾਂਪੁਰਖਾਂ ਨੂੰ ਇਸ਼ਨਾਨ ਕਰਦਿਆਂ ਜਦੋਂ ਉਹਨੇ ਵੇਖਿਆ ਨਾ, ਤੇ ਅੰਦਰ ਇੱਕ ਹਲਕਾ ਫੁਰਨਾ ਬਣ ਗਿਆ, ਹਲਕਾ ਫੁਰਨਾ। ਪਤਾ ਕੀ ਕਹਿੰਦੇ? ਕਮਾਈ ਤੇ ਬੜੀ ਹੈ ਬਾਬਾ ਨੰਦ ਸਿੰਘ ਜੀ ਦੀ, ਪਰ ਰੰਗ ਕਾਲਾ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਅੰਦਰ ਹੀ ਸੋਚਦਾ, ਕਹਿੰਦਾ ਕਮਾਈ ਬੜੀ ਪਰ ਰੰਗ ਕਾਲਾ ਹੈ। ਤੇ ਮਹਾਂਪੁਰਖ ਅੰਦਰਲੇ ਫੁਰਨੇ ਐ ਬੁੱਝਦੇ ਨੇ, ਦੱਸਣ ਨਾ ਦੱਸਣ ਉਹਨਾਂ ਦੀ ਮਰਜ਼ੀ।
ਮਹਾਂਪੁਰਖਾਂ ਨੇ ਵੇਖ ਲਿਆ ਕਿ ਇਦਾਂ ਹਲਕਾ ਫੁਰਨਾ ਆ ਗਿਆ, ਤੇ ਉਸ ਵੇਲੇ ਆ ਕੇ ਪਤਾ ਕੀ ਕਹਿੰਦੇ, ਬਾਹਰ ਨਿਕਲ ਕੇ ਇਸ਼ਨਾਨ ਕਰਕੇ ਕਹਿੰਦੇ, ਪਿਆਰਿਆ ਕੀ ਸੋਚਦਾ? ਇੱਕਦਮ ਕੰਬਣ ਜਿਹਾ ਲੱਗ ਪਿਆ ਕਿ ਇਹਨਾਂ ਨੂੰ ਪਤਾ ਲੱਗ ਗਿਆ। ਕਹਿੰਦੇ ਕੀ ਸੋਚਦਾ? ਕਹਿੰਦੇ ਜੀ ਗਰੀਬ ਨਵਾਜ ਗਲਤੀ ਹੋ ਗਈ ਮਹਾਂਪੁਰਖੋ, ਆਪ ਜੀ ਕਿਰਪਾ ਰੱਖੋ। ਕਹਿੰਦੇ ਨਹੀਂ ਦੱਸ ਤਾਂ ਸਹੀ ਕੀ ਸੋਚਦਾ? ਕਹਿੰਦੇ ਇਹੋ ਹੀ ਫੁਰਨਾ ਬਣਿਆ, ਆਪ ਜੀ ਦੀ ਕਮਾਈ ਬੜੀ ਪਰ ਰੰਗ ਕਾਲਾ ਹੈ। ਤੇ ਬਾਬਾ ਨੰਦ ਸਿੰਘ ਜੀ ਪਤਾ ਕੀ ਕਹਿੰਦੇ? ਕਹਿੰਦੇ ਤੈਨੂੰ ਨਹੀਂ ਪਤਾ ਸਾਡਾ ਰੰਗ ਕਿਉਂ ਕਾਲਾ ਹੈ? ਉਹ ਕਹਿੰਦਾ ਜੀ ਗਲਤੀ ਹੋ ਗਈ, ਗਲਤੀ। ਬੜੀ ਨਿਮਰਤਾ 'ਚ ਬੋਲੇ, ਕਹਿੰਦੇ ਤੈਨੂੰ ਨਹੀਂ ਪਤਾ ਸਾਡਾ ਰੰਗ ਕਿਉਂ ਕਾਲਾ ਹੈ? ਕਹਿੰਦੇ ਮੈਂ ਆਪਣੇ ਜੀਵਨ ਦੇ ਵਿੱਚ ਪਾਪ ਕਰਮ ਬੜੇ ਕੀਤੇ, ਪਾਪ ਕਰ ਕਰਕੇ ਮੈਂ ਕਾਲਾ ਹੋ ਗਿਆ। ਓ ਹੋ ਹੋ, ਕਰਨੀ ਇੰਨੀ ਤੇ ਨਿਮਾਣਾਪਨ ਇੰਨਾ। ਓਹ, ਆਹ ਗੁਰਸਿੱਖਾਂ ਦਾ ਜੀਵਨ, ਆਹ ਧੂੜੀ ਲੈਣਾ। ਕਦੀ ਵੀ ਕੁਝ ਬਣਿਓ ਨਾ, ਬੰਦਾ ਮਾਰ ਹੀ ਉਦੋਂ ਖਾਂਦਾ ਜਦੋਂ ਕੁਝ ਬਣ ਜਾਂਦਾ ਕਿ ਮੇਰੇ ਵਰਗਾ ਹੈ ਕੋਈ ਨਹੀਂ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ
ਧੰਨ ਗੁਰੂ ਰਾਮਦਾਸ ਜੀ।
ਇਹ ਪਹਿਲਾ ਸਵਾਲ ਕੀਤਾ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿ ਦੀਪ ਸਿੰਘ, ਇਹ ਸੰਗਤ ਦੇ ਜੂਠੇ ਕੌਲੇ ਕੇਸ ਵਾਸਤੇ ਮਾਂਜਦਾ ਹੈ?
ਜੀ।
ਤੇ ਬਾਬਾ ਜੀ ਨੇ ਜਵਾਬ ਦਿੱਤਾ ਸੀ, ਮਹਾਰਾਜ ਤੁਹਾਡੀ ਕਿਰਪਾ ਨਾਲ ਸੰਗਤ ਦੇ ਜੂਠੇ ਕੌਲੇ ਇਸ ਵਾਸਤੇ ਮਾਂਜਦਾ ਕਿ ਮੇਰਾ ਸਾਰਾ ਜੀਵਨ ਸੇਵਾਦਾਰ ਬਣ ਕੇ ਬਤੀਤ ਹੋਵੇ, ਮੇਰੇ ਅੰਦਰ ਕਿਤੇ ਕਰਤਾਪਨ ਨਾ ਆ ਜਾਏ। ਹੁਣ ਦੂਜਾ ਸਵਾਲ ਨਿਮਰਤਾ 'ਚ ਬੇਨਤੀ ਰੂਪ 'ਚ ਬਾਬਾ ਜੀ ਨੇ ਕਰਤਾ, ਬਾਬਾ ਦੀਪ ਸਿੰਘ ਜੀ ਨੇ। ਬਾਬਾ ਦੀਪ ਸਿੰਘ ਜੀ ਪਤਾ ਕੀ ਕਹਿੰਦੇ, ਮਹਾਰਾਜ ਕਿਰਪਾ ਕਰਕੇ ਦੱਸੋ ਤਾਂ ਸਹੀ, ਸਿੱਖ ਨੂੰ ਗੁਰੂ ਦੀ ਖੁਸ਼ੀ ਕਿਵੇਂ ਤੇ ਕਦੋਂ ਮਿਲਦੀ ਹੈ? ਬੜੀ ਪਿਆਰੀ ਗੱਲ ਜੇ, ਸਿੱਖ ਨੂੰ ਗੁਰੂ ਦੀ ਖੁਸ਼ੀ ਕਿਵੇਂ ਤੇ ਕਦੋਂ ਮਿਲਦੀ? ਤੇ ਹੁਣ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਜਵਾਬ ਸੁਣਿਓ, ਆਹ ਧੂੜੀ ਲਾ ਲਿਓ ਮੱਥੇ ਨੂੰ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ, ਦੀਪ ਸਿੰਘ ਜੀ, ਜਦੋਂ ਸਿੱਖ ਆਪਣੀ ਮੱਤ ਦਾ ਤਿਆਗ ਕਰਕੇ, ਫਿਰ ਮੈਂ ਦੁਹਰਾ ਰਿਹਾ, ਗੁਰੂ ਦੀ ਖੁਸ਼ੀ ਕਿਵੇਂ ਕਦੋਂ ਮਿਲਦੀ? ਕਹਿੰਦੇ ਜਦੋਂ ਸਿੱਖ ਆਪਣੀ ਮੱਤ ਦਾ ਤਿਆਗ ਕਰਕੇ ਗੁਰੂ ਦੀ ਮੱਤ ਲੈਣੀ ਸ਼ੁਰੂ ਕਰ ਦਿੰਦਾ ਨਾ, ਜਿਹੜਾ ਸਿੱਖ ਆਪਣੀ ਮੱਤ ਦਾ ਤਿਆਗ ਕਰਕੇ ਗੁਰੂ ਦੀ ਮੱਤ ਲੈਣੀ ਸ਼ੁਰੂ ਕਰ ਦਿੰਦਾ, ਉਹਦੀ ਝੋਲੀ ਵਿੱਚ ਗੁਰੂ ਦੀ ਖੁਸ਼ੀ ਪੈਣ ਲੱਗ ਪੈਂਦੀ ਏ। ਹਾਂਜੀ, ਧੰਨ ਗੁਰੂ ਰਾਮਦਾਸ ਜੀ।
ਵਾਹਿਗੁਰੂ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਆਪਣੀ ਮੱਤ ਦਾ ਤਿਆਗ ਕਰਕੇ ਜਿਹੜਾ ਗੁਰੂ ਦੀ ਮੱਤ ਲੈਂਦਾ। ਹੁਣ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਗੁਰੂ ਅੰਗਦ ਸਾਹਿਬ, ਪਹਿਲਾ ਨਾਮ ਭਾਈ ਲਹਿਣਾ ਜੀ, ਜਦੋਂ ਗੁਰੂ ਨਾਨਕ ਜੀ ਦੇ ਕੋਲ ਆਏ, ਬੜਾ ਦਿਮਾਗ ਸੀ ਉਹਨਾਂ ਦਾ, ਬੜੀ ਅਕਲ ਵਾਲੇ, ਬੜੀ ਸੋਝੀ ਵਾਲੇ ਸੀ। ਪਰ ਜਦੋਂ ਗੁਰੂ ਨਾਨਕ ਦੇ ਕੋਲ ਆਏ ਨਾ, ਆਪਣੀ ਸਾਰੀ ਅਕਲ, ਆਪਣੀ ਮੱਤ, ਆਪਣਾ ਦਿਮਾਗ ਸਭ ਕੁਝ ਪਿੱਛੇ ਕਰਤਾ, ਆਪਣੀ ਮੱਤ ਨਹੀਂ, ਹੁਣ ਗੁਰੂ ਨਾਨਕ ਦੀ ਮੱਤ ਮੁਤਾਬਕ ਚੱਲਣ ਲੱਗ ਪਏ।
ਜੇ ਮਹਾਰਾਜ ਨੇ ਕਿਹਾ ਨਾ ਦਰਖਤ ਝਾੜ, ਮਠਿਆਈਆਂ ਡਿੱਗਣਗੀਆਂ, ਕਈ ਕਿੰਤੂ ਪਰੰਤੂ ਕਰਦੇ, ਇਹ ਕਿਵੇਂ ਹੋ ਸਕਦਾ ਹੈ? ਸੁਣਿਓ, ਹੁਣ ਜਦੋਂ ਮਹਾਰਾਜ ਨੇ ਕਿਹਾ ਨਾ ਦਰਖਤ ਹਿਲਾ, ਮਠਿਆਈਆਂ ਡਿੱਗਣਗੀਆਂ, ਭਾਈ ਲਹਿਣਾ ਜੀ ਚੱਲਣ ਲੱਗੇ, ਉਦੋਂ ਵੀ ਕਈਆਂ ਨੇ ਟੋਕਿਆ, ਉਹ ਭਾਈ ਆਹ ਕੀ ਕਰਨ ਲੱਗਾ, ਦਰਖਤਾਂ ਤੋਂ ਵੀ ਮਠਿਆਈਆਂ ਡਿੱਗਦੀਆਂ ਕਦੀ? ਤੇ ਉਸ ਵੇਲੇ ਨਿਮਰਤਾ ਸਹਿਤ ਭਾਈ ਲਹਿਣਾ ਜੀ ਨੇ ਇੱਕ ਗੱਲ ਕਹੀ ਸੀ, ਕਹਿੰਦੇ ਪਿਆਰਿਓ, ਗੁਰੂ ਨਾਨਕ ਨੇ ਮੈਨੂੰ ਕਿਹਾ ਦਰਖਤ ਹਿਲਾ, ਮਠਿਆਈਆਂ ਡਿੱਗਣਗੀਆਂ। ਦਰਖਤ ਹਿਲਾਉਣਾ ਮੇਰਾ ਕੰਮ, ਮਠਿਆਈਆਂ ਡੇਗੇ ਨਾ ਡੇਗੇ ਉਹਦੀ ਮਰਜ਼ੀ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਮੈਂ ਤੇ ਆਪਣੀ ਡਿਊਟੀ ਨਿਭਾਉਣੀ, ਮੈਂ ਕਿੰਤੂ ਪਰੰਤੂ ਨਹੀਂ ਕਰਨਾ। ਹਾਂਜੀ, ਬਸ ਆਹ ਚੀਜ਼ ਜਦੋਂ ਸਿੱਖ ਆਪਣੀ ਮੱਤ ਦਾ ਤਿਆਗ ਕਰਕੇ ਗੁਰੂ ਦੀ ਮੱਤ ਲੈਣ ਲੱਗ ਪੈਂਦਾ ਨਾ, ਗੁਰੂ ਦੀ ਮੱਤ, ਗੁਰੂ ਦੀ ਮੱਤ ਕਹਿੰਦੀ ਪਰਾਇਆ ਤਨ, ਪਰਾਇਆ ਧਨ, ਪਰਾਈ ਨਿੰਦਿਆ ਤੋਂ ਬਚ ਕੇ ਰਹਿ। ਜਦੋਂ ਸਿੱਖ ਬਚ ਕੇ ਰਹਿਣਾ ਸ਼ੁਰੂ ਕਰ ਦਿੰਦਾ, ਗੁਰੂ ਦੀ ਖੁਸ਼ੀ ਨਾਲ ਤੁਰਨ ਲੱਗ ਪੈਂਦੀ। ਗੁਰੂ ਪਿਤਾ ਜੀ ਕਹਿੰਦੇ ਅੰਮ੍ਰਿਤ ਵੇਲਾ ਸੰਭਾਲ, ਸਿੱਖ ਸੰਭਾਲਦਾ, ਗੁਰੂ ਦੀ ਖੁਸ਼ੀ ਨਾਲ ਚੱਲ ਪੈਂਦੀ। ਗੁਰੂ ਪਿਤਾ ਜੀ ਕਹਿੰਦੇ ਕਦੀ ਵੀ ਹੱਕ ਨਾ ਖਾ ਕਿਸੇ ਦਾ। ਤੂੰ ਹੱਕ ਖਾਣ ਤੋਂ ਬਚਾਣਾ ਆਪਣੇ ਆਪ ਨੂੰ ਸ਼ੁਰੂ ਕਰਤਾ, ਗੁਰੂ ਦੀ ਖੁਸ਼ੀ ਤੇਰੇ ਨਾਲ ਨਿਭਣ ਲੱਗ ਪਈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ ਇਹਨੂੰ ਕਹਿੰਦੇ ਨੇ ਸਰੰਡਰ ਭਗਤੀ, ਸਰੰਡਰ, ਆਤਮ ਸਮਰਪਣ ਕਰਤਾ।
ਦੀਪ ਸਿੰਘ।
ਇੱਕ ਹੁੰਦਾ ਅਰਪਣ। ਅਰਪਣ ਕੀ? ਗੁਰੂ ਪਿਤਾ ਨੇ ਤੈਨੂੰ ਕੁਝ ਦਿੱਤਾ ਹੈ, ਤੂੰ ਉਹਦੀਆਂ ਦਿੱਤੀਆਂ ਦਾਤਾਂ ਚੋਂ ਕੁਝ ਅਰਪਣ ਕਰਤਾ, ਉਹ ਹੈ ਅਰਪਣ। ਮੰਨ ਲਓ ਤੁਹਾਨੂੰ ਮਾਇਆ ਦਿੱਤੀ। ਹੁਣ ਸੇਵਾਵਾਂ ਦੇ ਕਾਰਜਾਂ ਦੀ ਕੱਲ੍ਹ ਮੈਂ ਅਨਾਉਂਸਮੈਂਟ ਕੀਤੀ ਸੀ, ਜੋ ਉੱਥੇ ਚੱਲ ਰਹੀਆਂ ਨੇ ਸੇਵਾਵਾਂ, ਸਕੂਲ, ਹਸਪਤਾਲ, ਸਾਰੀਆਂ ਚੀਜ਼ਾਂ। ਤੇ ਸਾਨੂੰ ਗੁਰੂ ਬਾਬਾ ਨਾਨਕ ਜੀ ਦੀ ਚਲਦੀ ਫਿਰਦੀ ਰਸੋਈ, ਉਹ ਗੱਡੀ ਬਣਾਈ ਸੀ, ਉਹ ਕਾਫੀ ਪੁਰਾਣੀ ਹੋ ਗਈ, ਤੇ ਉਹਦੇ ਲਈ ਵੀ ਹੁਣ ਲੋੜ ਨਵੀਂ ਗੱਡੀ ਚਾਹੀਦੀ। ਇੰਡੀਆ ਮੁਤਾਬਕ 12-13 ਲੱਖ ਦੀ ਬਣਨੀ। ਸੁਣਿਓ, ਹੁਣ ਮੰਨ ਲਓ ਤੁਹਾਨੂੰ ਗੁਰੂ ਪਿਤਾ ਜੀ ਨੇ ਬਖਸ਼ਿਸ਼ ਕੀਤੀ, ਤੁਸੀਂ ਆਪਣੇ ਬਾਪੂ ਜੀ ਦੇ ਦਿੱਤਿਆਂ ਵਿੱਚੋਂ ਕੁਝ ਸੇਵਾ ਦੇ ਵਿੱਚ ਹਾਜ਼ਰੀ ਲਾਤੀ, ਸੁਣਿਓ, ਅਰਪਣ ਕਰਤਾ। ਤੇ ਅਰਪਣ ਕਰਨ ਵਾਲਾ ਕਦੀ ਮਾਣ ਨਾ ਕਰੇ, ਉਹ ਵੀ ਸ਼ੁਕਰਾਨਾ ਹੀ ਕਰੇ, ਦਾਤਿਆ ਸ਼ੁਕਰ ਏ, ਸ਼ੁਕਰ ਏ, ਸ਼ੁਕਰ ਏ, ਤੂੰ ਮੈਨੂੰ ਦੇਣ ਵਾਲਾ ਬਣਾਇਆ, ਜੇ ਮੰਗਤਿਆਂ ਦੀ ਲਾਈਨ 'ਚ ਰੱਖਿਆ ਹੁੰਦਾ ਤੇ ਮੈਂ ਕਿਆ ਕਰ ਲੈਂਦਾ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ
ਹੈ ਅਰਪਣ ਕਰਨਾ, ਅਰਪਣ। ਅਰਪਣ ਕੀ? ਉਹਦੇ ਦਿੱਤਿਆਂ ਚੋਂ ਕੁਝ ਦੇਤਾ। ਸਮਰਪਣ ਕੀ? ਪਹਿਲਾ ਅਰਪਣ, ਦੂਜਾ ਸਮਰਪਣ। ਸਮਰਪਣ ਕੀ? ਤਨ, ਮਨ, ਧਨ ਸਭ ਸੌਂਪ ਗੁਰ ਕੋ। ਇਹ ਹੈ ਸਮਰਪਣ ਕਰਨਾ। ਤੇ ਆਤਮ ਸਮਰਪਣ ਪਤਾ ਕੀ ਹੁੰਦਾ ਹੈ? ਹੁਕਮ ਮੰਨਿਆ ਪਾਈਐ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਕਿ ਜੋ ਮਾਲਕ ਪਿਤਾ ਨੇ ਹੁਕਮ ਕਰਤਾ ਹੈ ਨਾ, ਜੋ ਬਚਨ ਕਰਤਾ ਹੈ, ਉਸ ਬਚਨ ਦੇ ਉੱਤੇ ਕਿੰਤੂ ਪਰੰਤੂ ਨਹੀਂ।
ਕਿੰਤੂ ਪਰੰਤੂ ਨਹੀਂ ਕਰਨੀ, ਆਹ ਕਿਵੇਂ ਹੋ ਸਕਦਾ, ਉਹ ਕਿਵੇਂ ਹੋ ਸਕਦਾ। ਮਾਲਕਾ, ਜੇ ਤੂੰ ਕਿਹਾ, ਫਿਰ ਹੋ ਸਕਦਾ ਹੈ, ਹੋਣਾ ਹੀ ਹੋਣਾ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ ਫਿਰ ਆਖੋ ਧੰਨ ਬਾਬਾ ਮੇਰੀ ਬੇਨਤੀ ਹੈ, ਬੇਨਤੀ, ਜਦੋਂ ਸਿੱਖ ਆਪਣੀ ਮੱਤ ਦਾ ਤਿਆਗ ਕਰਕੇ ਗੁਰੂ ਦੀ ਮੱਤ ਲੈਣੀ ਸ਼ੁਰੂ ਕਰ ਦਿੰਦਾ ਨਾ, ਉਸ ਸਿੱਖ ਦੀ ਝੋਲੀ ਦੇ ਵਿੱਚ ਗੁਰੂ ਦੀ ਖੁਸ਼ੀ ਪੈਣ ਲੱਗ ਪੈਂਦੀ ਹੈ ਜੀ।
ਦੀਪ ਸਿੰਘ। ਦੀਪ ਸਿੰਘ।
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ ਆਪਣੀ ਮੱਤ ਦਾ ਤਿਆਗ ਕਰਕੇ, ਕਿੰਤੂ ਪਰੰਤੂ ਹੈ ਹੀ ਨਹੀਂ ਅੰਦਰ, ਹੈ ਹੀ ਨਹੀਂ, ਇਹ ਕਿਵੇਂ ਹੋ ਸਕਦਾ?
ਦੀਪ ਸਿੰਘ।
ਗੁਰੂ ਬਾਬਾ ਨਾਨਕ ਜੀ ਰਾਤ ਦਾ ਵੇਲਾ ਹੈ, ਪੁੱਛਦੇ ਨੇ ਭਾਈ ਲਹਿਣੇ ਨੂੰ ਵੀ, ਤੇ ਭਾਈ ਲਹਿਣਾ ਜੀ ਤੋਂ ਪਹਿਲੇ ਬਾਬਾ ਸ਼੍ਰੀ ਚੰਦ ਜੀ ਨੂੰ ਵੀ ਪੁੱਛਿਆ, ਬਾਬਾ ਲਖਮੀ ਦਾਸ ਨੂੰ ਵੀ ਪੁੱਛਿਆ, ਭਈ ਦੱਸੋ ਕਿੰਨੀ ਕੁ ਰਾਤ ਬੀਤੀ, ਕਿੰਨੀ ਕੁ ਬਾਕੀ ਰਹਿੰਦੀ? ਉਹਨਾਂ ਜਵਾਬ ਦਿੱਤਾ ਜੀ ਅੱਧੀ ਬੀਤੀ, ਅੱਧੀ ਬਾਕੀ ਰਹਿੰਦੀ। ਦੂਜਿਆਂ ਨੇ ਜਵਾਬ ਦਿੱਤਾ ਜੀ ਤਿੰਨ ਹਿੱਸੇ ਬੀਤ ਗਈ, ਇੱਕ ਹਿੱਸੇ ਬਾਕੀ ਰਹਿੰਦੀ ਹੈ। ਭਾਈ ਲਹਿਣਾ ਜੀ ਨੂੰ ਵੀ ਭੇਜਿਆ, ਜਾ ਪੁਰਖਾ ਤੂੰ ਹੀ ਵੇਖ ਕੇ ਆ, ਕਿੰਨੀ ਰਾਤ ਬੀਤੀ, ਕਿੰਨੀ ਰਾਤ ਬਾਕੀ ਰਹਿੰਦੀ ਹੈ। ਭਾਈ ਲਹਿਣਾ ਜੀ ਵੀ ਹੁਕਮ ਵਜਾ ਕੇ ਗਏ, ਅਸਮਾਨ ਵੱਲ ਵੀ ਤੱਕਿਆ। ਕੁਝ ਮਿੰਟਾਂ ਦੇ ਬਾਅਦ ਵਾਪਸ ਆਏ। ਮਹਾਰਾਜ ਕਹਿੰਦੇ, ਪੁਰਖਾ ਦੱਸ ਕਿੰਨੀ ਰਾਤ ਬੀਤੀ, ਕਿੰਨੀ ਕੁ ਬਾਕੀ ਰਹਿੰਦੀ? ਕਹਿੰਦੇ, ਮਹਾਰਾਜ ਪੁੱਛਣ ਵਾਲੇ ਤੁਸੀਂ, ਦੱਸਣ ਵਾਲਾ ਮੈਂ ਕੌਣ? ਬਈ ਦੱਸੋ ਤਾਂ ਸਹੀ, ਵੇਖ ਕੇ ਕੀ ਆਏ ਹੋ, ਕਿਆ ਵੇਖਿਆ ਜੇ? ਸੁਣਨ ਵਾਲੀ ਗੱਲ ਜੇ। ਤੇ ਉਸ ਵੇਲੇ ਭਾਈ ਲਹਿਣਾ ਜੀ ਨੇ ਜਵਾਬ ਪਤਾ ਕੀ ਦਿੱਤਾ? ਭਾਈ ਲਹਿਣਾ ਜੀ ਕਹਿਣ ਲੱਗੇ, ਮਹਾਰਾਜ ਮੈਨੂੰ ਇਹ ਨਹੀਂ ਪਤਾ ਅੱਧੀ ਰਾਤ ਬੀਤੀ ਤੇ ਅੱਧੀ ਬਾਕੀ ਰਹਿੰਦੀ ਹੈ। ਮੈਂ ਇਹ ਵੀ ਨਹੀਂ ਜਾਣਦਾ ਤਿੰਨ ਹਿੱਸੇ ਬੀਤੀ ਤੇ ਇੱਕ ਹਿੱਸਾ ਰਹਿੰਦੀ ਏ। ਹੇ ਗੁਰੂ ਨਾਨਕ ਸਾਹਿਬ ਨਿਰੰਕਾਰ ਦਾਤਾ ਜੀ, ਮੈਨੂੰ ਤੇ ਬਸ ਇੰਨਾ ਪਤਾ ਹੈ, ਜਿੰਨੀ ਕੁ ਰਾਤ ਤੁਸੀਂ ਬਿਤਾ ਦਿੱਤੀ ਓਨੀ ਬੀਤੀ ਏ, ਜਿੰਨੀ ਤੁਸੀਂ ਆਪਣੇ ਹੱਥ ਵਿੱਚ ਰੱਖੀ ਓਨੀ ਬਾਕੀ ਰਹਿੰਦੀ ਏ।
ਵਾਹਿਗੁਰੂ ਜੀ।
ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ
ਦੀਪ ਸਿੰਘ ਜੀ।
ਆਪਣੀ ਮੱਤ ਦਾ ਤਿਆਗ, ਆਪਣੀ ਮੱਤ ਦਾ ਤਿਆਗ। ਜਦੋਂ ਸਿੱਖ ਆਪਣੀ ਮੱਤ ਦਾ ਤਿਆਗ ਕਰਦਾ ਹੈ ਨਾ, ਗੁਰੂ ਦੀ ਮੱਤ ਲੈਣੀ ਸ਼ੁਰੂ ਕਰ ਦਿੰਦਾ, ਉਹਦੀ ਝੋਲੀ 'ਚ ਫਿਰ ਗੁਰੂ ਦੀ ਖੁਸ਼ੀ ਪੈਂਦੀ ਹੈ। ਆਪਣੀ ਮੱਤ ਦਾ ਤਿਆਗ ਹਾਂਜੀ, ਕਿਸੇ ਵੀ ਪੱਖ ਤੋਂ, ਗੁਰੂ ਦੀ ਬਾਣੀ ਤੋਂ, ਗੁਰੂ ਦੇ ਇਤਿਹਾਸ ਤੋਂ, ਕਿਸੇ ਵੀ ਪੱਖ ਤੋਂ, ਇਸ ਐਂਗਲ, ਕਿਸੇ ਵੀ ਐਂਗਲ ਤੋਂ ਇਹ ਗੱਲ ਨੂੰ ਲੈ ਲਓ। ਮੇਰੀ ਬੇਨਤੀ ਭਾਈ, ਕਦੀ ਵੀ ਆਪਣੀ ਮੱਤ ਗੁਰੂ ਘਰ ਵਿੱਚ ਆ ਕੇ ਅੱਗੇ ਨਹੀਂ ਰੱਖਣੀ। ਦਾਤਿਆ, ਜੋ ਤੂੰ ਹੁਕਮ ਕੀਤਾ, ਗੁਰ ਕਹਿਆ ਸਾ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਗੁਰੂ ਕਹਿ ਕੀ ਰਿਹਾ ਉਹ ਕਰ, ਗੁਰੂ ਕਰ ਕੀ ਰਿਹਾ ਉਹ ਨਾ ਵੇਖ। ਉਹਦੇ ਇੱਕ ਇੱਕ ਕੀਤੇ ਦੇ ਵਿੱਚ ਕਿੰਨੇ ਕਿੰਨੇ ਚੋਜ ਛੁਪੇ ਹੋਏ ਨੇ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ ਜੀ।
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ
ਦੀਪ ਸਿੰਘ ਜੀ।
ਤੁਸੀਂ ਸਿਆਣੇ ਹੋ। ਭਾਈ ਰਾਮਾ ਜੀ, ਭਾਈ ਜੇਠਾ ਜੀ, ਗੁਰੂ ਅਮਰਦਾਸ ਪਾਤਸ਼ਾਹ ਨੇ ਦੋਵਾਂ ਦੀ ਡਿਊਟੀ ਕੀ ਲਾਈ? ਥੜੇ ਬਣਾਓ। ਬਣਾਏ। ਜਦੋਂ ਮਹਾਰਾਜ ਸ਼ਾਮੀ ਆਏ, ਕਹਿੰਦੇ ਜਿਹੋ ਜਿਹਾ ਥੜਾ ਕਿਹਾ ਉਹੋ ਜਿਹਾ ਨਹੀਂ ਬਣਿਆ, ਢਾਹ ਦਿਓ। ਦੋਵਾਂ ਢਾਇਆ। ਦੂਜੇ ਦਿਨ ਵੀ ਇਦਾਂ, ਤੀਜੇ ਦਿਨ ਵੀ ਇਦਾਂ ਹੀ ਕਿ ਬਈ ਜਿਹੋ ਜਿਹਾ ਅਸੀਂ ਕਹਿੰਦੇ ਉਹੋ ਜਿਹਾ ਨਹੀਂ ਬਣ ਰਿਹਾ। ਤੇ ਤੀਜੇ ਚੌਥੇ ਦਿਨ ਭਾਈ ਰਾਮਾ ਜੀ ਕਾਹਲੇ ਪੈ ਗਏ, ਕਹਿੰਦੇ ਜੀ ਤੁਸੀਂ ਬਜ਼ੁਰਗ ਹੋ ਗਏ ਹੋ, ਜਿਹੋ ਜਿਹਾ ਕਹਿ ਕੇ ਜਾਂਦੇ ਅਸੀਂ ਤੇ ਉਹੋ ਜਿਹਾ ਬਣਾਉਂਦੇ ਆ, ਤੁਸੀਂ ਹੀ ਭੁੱਲ ਜਾਂਦੇ ਹੋ ਕਿਹੋ ਜਿਹਾ ਕਿਹਾ ਸੀ। ਮਹਾਰਾਜ ਨੇ ਅੰਦਰ ਕਾਂਟਾ ਮਾਰਤਾ, ਇੱਥੇ ਤੇ ਆਪਣੀ ਮੱਤ ਹੈ ਜੇ। ਭਾਈ ਜੇਠਾ ਜੀ ਨੂੰ ਕਿਹਾ, ਜੇਠਿਆ ਜਿਹੋ ਜਿਹਾ ਥੜਾ ਕਿਹਾ ਤੈਂ ਬਣਾਇਆ ਨਹੀਂ। ਤੇ ਉਸ ਵੇਲੇ ਉਹਨਾਂ ਨੇ ਹੱਥ ਜੋੜ ਲਏ, ਨੈਣ ਕਟੋਰੇ ਭਰ ਆਏ, ਮਹਾਰਾਜ ਤੁਸੀਂ ਸਰਬੱਗ ਹੋ, ਮੈਂ ਅਲਪੱਗ ਹਾਂ। ਹਾਂਜੀ, ਮੈਂ ਸੰਸਾਰੀ ਹਾਂ, ਤੁਸੀਂ ਨਿਰੰਕਾਰ ਦਾਤੇ ਹੋ। ਜਿਹੋ ਜਿਹਾ ਤੁਸੀਂ ਕਹਿ ਕੇ ਜਾਂਦੇ ਮੈਂ ਬੜੀ ਕੋਸ਼ਿਸ਼ ਕਰਦਾ ਉਹੋ ਜਿਹਾ ਬਣੇ, ਪਰ ਉਹੋ ਜਿਹਾ ਥੜਾ ਮੇਰੇ ਕੋਲੋਂ ਬਣ ਕੇ ਤਿਆਰ ਨਹੀਂ ਹੋ ਰਿਹਾ। ਤੁਸੀਂ ਮੇਰੇ ਸਿਰ ਤੇ ਹੱਥ ਰੱਖ ਕੇ ਜਿਹੋ ਜਿਹਾ ਬਣਵਾਉਣਾ ਚਾਹੁੰਦੇ ਹੋ ਨਾ, ਆਪੇ ਹੀ ਬਣਵਾ ਲਓ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ।
ਫਿਰ ਉਸ ਵੇਲੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਗਲ ਨਾਲ ਲਾ ਲਿਆ, ਮੈਂ ਆਹ ਥੜਾ ਨਹੀਂ, ਮੈਂ ਤੇ ਉਹ ਹਿਰਦੇ ਰੂਪੀ ਥੜਾ ਲੱਭ ਰਿਹਾ ਸਾਂ ਕਿੱਥੇ ਗੁਰੂ ਨਾਨਕ ਦੀ ਜੋਤ ਨੂੰ ਟਿਕਾਉਣਾ ਹੈ, ਮੈਨੂੰ ਲੱਭ ਪਿਆ। ਇਹ ਮੇਰੀ ਬੇਨਤੀ ਹੈ ਪਿਆਰਿਓ, ਬੇਨਤੀ। ਜਦੋਂ ਆਪਣੀ ਮੱਤ ਦਾ ਤਿਆਗ ਕਰਕੇ ਅਸੀਂ ਗੁਰੂ ਦੀ ਮੱਤ ਲੈਣੀ ਸ਼ੁਰੂ ਕਰ ਦਿੰਦੇ ਆ ਨਾ, ਫਿਰ ਗੁਰੂ ਦੀ ਖੁਸ਼ੀ ਨਾਲ ਚੱਲਦੀ ਹੈ, ਗੁਰੂ ਦੀ ਖੁਸ਼ੀ। ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰਤਾ। ਬਾਪੂ ਕਹਿੰਦੇ ਮੇਰੀ ਖੁਸ਼ੀ ਤੇਰੇ ਨਾਲ, ਜਿੱਧਰ ਮਰਜ਼ੀ ਜਾ, ਮੇਰੀ ਬਖਸ਼ਿਸ਼ ਤੇਰੇ ਨਾਲ ਚੱਲੇਗੀ। ਜਦੋਂ ਅਸੀਂ ਮਾਲਕ ਪਿਤਾ ਦਾ ਬਚਨ ਕਮ, ਮਹਾਰਾਜ ਕਹਿੰਦੇ ਅੰਮ੍ਰਿਤ ਛਕ, ਗੁਰੂ ਦੀ ਮੋਹਰ ਲਵਾ, ਤੂੰ ਲਵਾ ਲਈ। ਮਹਾਰਾਜ ਕਹਿੰਦੇ ਮੇਰੀ ਖੁਸ਼ੀ ਤੇਰੇ ਨਾਲ। ਬਸ ਆ ਮੇਰੀ ਬੇਨਤੀ। ਇਹ ਦੂਜੀ ਜਿਹੜੀ ਬੇਨਤੀ ਕੀਤੀ ਬਾਬਾ ਦੀਪ ਸਿੰਘ ਜੀ ਨੇ, ਮਹਾਰਾਜ ਕਲਗੀਧਰ ਪਿਤਾ ਦੱਸੋ ਤਾਂ ਸਹੀ, ਸਿੱਖ ਨੂੰ ਗੁਰੂ ਦੀ ਖੁਸ਼ੀ ਕਿਵੇਂ ਤੇ ਕਦੋਂ ਮਿਲਦੀ? ਤੇ ਕਲਗੀਧਰ ਬਾਪੂ ਜੀ ਕਹਿੰਦੇ ਜਦੋਂ ਸਿੱਖ ਆਪਣੀ ਮੱਤ ਦਾ ਤਿਆਗ ਕਰਕੇ ਗੁਰੂ ਦੀ ਮੱਤ ਲੈਣੀ ਸ਼ੁਰੂ ਕਰ ਦਿੰਦਾ ਨਾ, ਉਹ ਸਿੱਖ ਦੀ ਝੋਲੀ ਦੇ ਵਿੱਚ ਗੁਰੂ ਦੀ ਖੁਸ਼ੀ ਪੈਣ ਲੱਗ ਪੈਂਦੀ। ਹੁਣ ਤੀਜੀ ਬੇਨਤੀ ਫਿਰ ਬਾਬਾ ਦੀਪ ਸਿੰਘ ਜੀ ਨੇ ਕਰਤੀ। ਉਹ ਸੀਨ ਬਣਾਓ, ਬਰਤਨ ਮਾਂਜਦੇ ਪਏ ਸੀ, ਆਪਸ 'ਚ ਪਿਆਰ ਭਰੇ ਸਵਾਲ ਜਵਾਬ ਹੋ ਰਹੇ। ਬਾਬਾ ਦੀਪ ਸਿੰਘ ਜੀ ਪਤਾ ਕੀ ਕਹਿੰਦੇ, ਮਹਾਰਾਜ ਇੱਕ ਗੱਲ ਤਾਂ ਦੱਸੋ, ਸਾਡੀ ਕੀਤੀ ਸੇਵਾ, ਸਾਡਾ ਕੀਤਾ ਸਿਮਰਨ ਥਾਂ ਪੈ ਗਿਆ, ਗੁਰੂ ਦੀ ਖੁਸ਼ੀ ਦੀ ਮੋਹਰ ਲੱਗ ਗਈ ਕੀਤੇ ਸਿਮਰਨ ਤੇ ਸੇਵਾ ਦੇ ਉੱਤੇ, ਖੁਸ਼ੀ ਸਾਨੂੰ ਮਿਲ ਗਈ ਏ, ਉਹਦੀ ਵੀ ਨਿਸ਼ਾਨੀ ਦੱਸ ਦਿਓ। ਹਾਂ, ਆਖੋ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਹੁਣ ਕਈਆਂ ਨੂੰ 20-20 ਸਾਲ ਬੀਤ ਗਏ ਸੇਵਾ ਕਰਦਿਆਂ, ਗੁਰੂ ਦੀ ਖੁਸ਼ੀ ਝੋਲੀ 'ਚ ਪਈ ਕਿ ਨਹੀਂ ਪਈ? ਇਹ ਹੁਣ ਬਾਪੂ ਜੀ ਦਾ ਜਵਾਬ ਸੁਣਨਾ ਹੈ, ਸੁਣਿਓ।
ਮਹਾਰਾਜ, ਕਿਰਪਾ ਕਰਕੇ ਦੱਸੋ, ਸਾਡੀ ਕੀਤੀ ਸੇਵਾ, ਸਾਡਾ ਕੀਤਾ ਸਿਮਰਨ ਪ੍ਰਵਾਨ ਹੋ ਗਿਆ, ਗੁਰੂ ਦੀ ਖੁਸ਼ੀ ਦੀ ਮੋਹਰ ਲੱਗ ਗਈ, ਇਹਦੀ ਨਿਸ਼ਾਨੀ ਕੀ? ਤੇ ਮਹਾਰਾਜ ਕਲਗੀਧਰ ਬਾਪੂ ਜੀ ਨੇ ਤਿੰਨ ਨਿਸ਼ਾਨੀਆਂ ਦੱਸੀਆਂ, ਤਿੰਨ। ਪਹਿਲੀ ਨਿਸ਼ਾਨੀ ਸੁਣਿਓ। ਮਹਾਰਾਜ ਕਹਿੰਦੇ, ਜਿਹਦੀ ਸੇਵਾ, ਜਿਹਦੇ ਸਿਮਰਨ ਦੇ ਉੱਤੇ ਗੁਰੂ ਖੁਸ਼ ਹੋ ਜੇ, ਉਹਦੀ ਪਹਿਲੀ ਨਿਸ਼ਾਨੀ ਉਸ ਸਿੱਖ ਦੇ ਅੰਦਰ ਗੁਰੂ ਵਾਲੇ ਗੁਣ ਆਉਣੇ ਸ਼ੁਰੂ ਹੋ ਜਾਂਦੇ ਨੇ। ਗੁਰੂ ਵਾਲੇ ਗੁਣ, ਗੁਰੂ ਨਹੀਂ ਬਣਿਆ, ਗੁਣ ਆਉਣ ਲੱਗ ਪਏ। ਨਿਰਵੈਰਤਾ ਆ ਗਈ, ਨਿਮਰਤਾ ਆ ਗਈ, ਘੱਟ ਖਾਣਾ, ਘੱਟ ਬੋਲਣਾ, ਘੱਟ ਸੌਣਾ, ਦੇਖ ਕੇ ਅਣਡਿੱਠ ਕਰਨਾ, ਹੈ ਜੀ, ਵੈਰ ਵਿਰੋਧ ਅੰਦਰੋਂ ਨਿਕਲ ਗਿਆ, ਈਰਖਾ ਨਿਕਲ ਗਈ, ਦੂਜਿਆਂ ਨੂੰ ਨੀਵਾਂ ਵਿਖਾਉਣਾ ਨਿਕਲ ਗਿਆ, ਅੰਦਰ ਸ਼ਾਂਤੀ ਆ ਗਈ, ਦਇਆ, ਧਰਮ, ਆਹ ਚੀਜ਼ਾਂ ਆ ਗਈਆਂ। ਹੈ ਜੀ, ਗੁਰੂ ਵਾਲੇ ਗੁਣ ਆਉਣ ਲੱਗ ਪਏ, ਮਿੱਠ ਬੋਲੜਾ ਸੁਭਾਅ ਬਣ ਗਿਆ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਇਹ ਪਹਿਲੀ ਨਿਸ਼ਾਨੀ ਕਲਗੀਧਰ ਬਾਪੂ ਜੀ ਨੇ ਦੱਸੀ। ਕਹਿੰਦੇ ਜਿਹਦੀ ਸੇਵਾ, ਜਿਹਦੇ ਸਿਮਰਨ ਤੇ ਗੁਰੂ ਖੁਸ਼ ਹੋ ਜਾਏ, ਤਿੰਨ ਨਿਸ਼ਾਨੀਆਂ। ਪਹਿਲੀ ਨਿਸ਼ਾਨੀ, ਉਹਦੇ ਅੰਦਰ ਗੁਰੂ ਵਾਲੇ ਗੁਣ ਆਉਣੇ ਸ਼ੁਰੂ ਹੋ ਜਾਂਦੇ। ਕਹਿੰਦੇ ਦੂਜੀ ਨਿਸ਼ਾਨੀ, ਉਸ ਸਿੱਖ ਨੂੰ ਗੁਰੂ ਦਰਗਾਹ ਦੀਆਂ ਚਾਬੀਆਂ ਦੇ ਦਿੰਦਾ ਹੈ। ਹਾਏ ਹਾਏ ਹਾਏ, ਚਾਬੀਆਂ। ਅੱਜ ਦੱਸੋ, ਦਿੱਤੀਆਂ ਕਿ ਨਹੀਂ ਬਾਬਾ ਦੀਪ ਸਿੰਘ ਜੀ ਨੂੰ ਚਾਬੀਆਂ? ਇੰਨੀਆਂ ਚਾਬੀਆਂ ਦੇਤੀਆਂ, ਜਿਹਦੀਆਂ ਮਰਜ਼ੀ, ਜਿਵੇਂ ਮਰਜ਼ੀ ਝੋਲੀਆਂ ਭਰੀ ਜਾ ਰਹੇ। ਬਾਪੂ ਨੇ ਖੁੱਲ੍ਹੇ ਹੀ ਲੰਗਰ ਲਾਤੇ। ਆਖੋ ਧੰਨ ਬਾਬਾ ਧੰਨ ਬਾਬਾ
ਦੀਪ ਸਿੰਘ ਜੀ। ਦੀਪ ਸਿੰਘ ਜੀ।
ਪੰਜ ਥਾਵਾਂ ਤੇ ਗੁਰੂ ਚਾਬੀਆਂ ਦਿੰਦਾ ਸਿੱਖ ਦੀਆਂ। ਨੇਤਰਾਂ ਦੇ ਵਿੱਚ ਨਦਰ ਦੀ ਚਾਬੀ, ਰਸਨਾ ਦੇ ਉੱਤੇ ਸੱਤ ਦੀ ਚਾਬੀ। ਹੱਸਦਿਆਂ ਹੱਸਦਿਆਂ ਮਜ਼ਾਕ ਵਿੱਚ ਜਿਵੇਂ ਵੀ ਸਿੱਖ ਨੇ ਕਹਿ ਦਿੱਤਾ, ਗੁਰੂ ਨੂੰ ਮੰਨਣੀ ਪੈਣੀ ਹੈ। ਰਸਨਾ ਦੇ ਉੱਤੇ ਸੱਤ ਦੀ ਚਾਬੀ। ਇਹੋ ਕਿਹਾ ਸੀ ਨਾ ਭਾਈ ਲੱਖੂ ਨੇ, ਬੁੱਧੂ ਦਾ ਆਵਾ ਕੱਚਾ, ਇੱਟਾਂ ਕੱਚੀਆਂ ਹੀ ਰਹੀਆਂ। ਉਹ ਗੱਲ ਵੱਖਰੀ, ਮਹਾਰਾਜ ਨੇ ਫਿਰ ਇਹ ਬਚਨ ਕਰਤਾ ਸੀ ਕਿ ਮੌਸਮ ਕੁਝ ਇਹੋ ਜਿਹਾ ਬਣੇਗਾ, ਤੇਰੀਆਂ ਕੱਚੀਆਂ ਵੀ ਪੱਕੇ ਭਾਅ ਵਿਕਣਗੀਆਂ, ਪਰ ਰਹਿਣਗੀਆਂ ਕੱਚੀਆਂ, ਕਿਉਂਕਿ ਇੱਕ ਨਾਮ ਜਪਣ ਵਾਲੇ ਨੇ ਕਹਿ ਦਿੱਤਾ ਹੈ, ਜਿਹਦੀ ਰਸਨਾ ਦੇ ਉੱਤੇ ਸੱਤ ਦੀ ਚਾਬੀ ਹੈ। ਸੱਤ ਦੀ। ਨੇਤਰਾਂ ਵਿੱਚ ਨਦਰ ਦੀ ਚਾਬੀ, ਰਸਨਾ ਦੇ ਉੱਤੇ ਸੱਤ ਦੀ ਚਾਬੀ, ਹਿਰਦੇ ਵਿੱਚ ਅੰਤਰਯਾਮਤਾ ਦੀ ਚਾਬੀ। ਨਾਮ ਜਪਣ ਵਾਲੇ ਨੂੰ ਪਤਾ ਕੀ ਹੋਇਆ, ਕੀ ਹੋਣ ਵਾਲਾ, ਕੀ ਹੋ ਰਿਹਾ, ਸਭ ਪਤਾ, ਪਰ ਬਰੂਦ ਦੇ ਢੇਰ ਦੇ ਉੱਤੇ ਬਹਿ ਕੇ ਵੀ ਜਰ ਕੇ ਬੈਠਾ ਹੁੰਦਾ ਹੈ, ਜਰ ਕੇ। ਹੋਣ ਨਜ਼ੀਕ ਖੁਦਾਏ ਦੇ ਭੇਤ ਨਾ ਕਿਸੇ ਦੇਣ, ਜਰ ਕੇ ਬੈਠਾ ਹੈ, ਸਭ ਪਤਾ ਹੈ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।